ਸਿਰਫ ਐਚਐਮਬੀਵੀ ਨਹੀਂ ਉਹ ਸਾਰੇ ਇਹ ਜਿੰਨੇ ਵੀ ਵਾਇਰਸ ਗਰੁੱਪ ਹੈ ਇਨਫਲੂਐਂజా A ਇਨਫਲੂਐਂజా B RSV ਤੇ ਕੋਵਿਡ ਤੇ ਐਚਐਮਬੀਵੀ ਸਾਰੇ ਟੈਸਟ ਕੀਤੇ ਆਪਾਂ ਉਹਨਾਂ ਚੋਂ ਇੱਕ ਬੱਚੇ ਦਾ ਐਚਐਮਬੀਵੀ ਟੈਸਟ ਪੋਜ਼ਿਟਿਵ ਆ ਕਿੰਨੇ ਸਾਧੇ ਬੱਚੇ ਸਪਲੀਟਸ ਹੁੰਦੇ ਨਿਮੋਨੀਆ ਉੱਤਪਾਦ ਕਿੰਨੇ ਵੀ ਵਾਇਰਸ ਗਰੁੱਪ ਨੇ ਯਾ ਬਾਟੀਰੀਆ ਵੀ ਕੁਝ ਕਰਦੇ ਨੇ ਉਸ ਤਰ੍ਹਾਂ ਦੇ ਹੀ ਸੇਮ ਲੱਛਣ ਨੇ ਜਿਵੇਂ ਕਿ ਬੁਖਾਰ ਆਣਾ ਸਾਹ ਦੀ ਅਖਾਈ ਆਣੀ ਤੇ ਸਾਹ ਤੇਜ਼ੀ ਨਾਲ ਚੱਲਣਾ ਬਸਲੀਆਂ ਦਾ ਮੂਵਮੈਂਟ ਹੋਣੀ ਤੇ ਬੱਚਿਆਂ ਦੇ ਵਿੱਚ ਕੋਈ ਵਾਰ ਜਿਵੇਂ ਜੋਸ਼ੀ ਜਾਂ ਫਿਰ ਬੱਚਾ ਖਾਣਾ ਬੰਨ ਛੱਡ ਦਤਾ ਇਹੇ ਜੀ ਦਿੱਕਤ ਆ ਜਿਹੜਾ ਚਿੰਪੀ ਵਾਇਰਸ ਕੁਝ ਦਿਨ ਪਹਿਲਾਂ ਨਿਊਜ਼ ਤੇ ਵਿੱਚ ਦੇਖਿਆ ਚਾਰਾ ਜੀ ਚਾਈਨਾ ਚੋਂ ਤਾਂ ਲੱਗਿਆ ਤੇ ਇਹ ਉਹੀ ਵਾਇਰਸ ਹੈ ਲੇਕਿਨ ਇਸ ਤੋਂ ਖਬਰਾਂ ਵਾਲੀ ਗੱਲ ਨਹੀਂ ਕਿਉਂਕਿ ਇਹ ਵਾਇਰਸ ਆਲਰੇਡੀ ਸਰਕੂਲੇਸ਼ਨ 'ਚ ਹੈਗਾ ਕਈ ਸਾਲਾਂ ਤੋਂ ਵੀ 25 ਸਾਲਾਂ ਤੋਂ ਡਿਟੈਕਸ਼ਨ ਹੋ ਰਹੀ ਹੈ ਅਜਿੰਦਰਾਸ ਹਸਪਤਾਲ ਦੇ ਵਿੱਚ ਜੋ ਪੀਡੀਆਟ੍ਰਿਕਸ ਡਿਪਾਰਟਮੈਂਟ ਦੇ ਵਿੱਚ ਐਡਮਿਟ ਕੋਈ ਬੱਚੇ ਦਾ ਸੈਂਪਲ ਜਿਹੜਾ ਰੂਟੀਨ 'ਚ ਵੀ ਜਾਂਦਾ ਹੈ ਅਸੀਂ ਪੈਨਲ ਟੈਸਟ ਕਰਦੇ ਹਾਂ ਵਾਇਰਸ ਪੈਨਲ ਟੈਸਟ ਜਿਹੜਾ ਕਿ ਅਰਜਿਤ ਦਾ ਮੈਡੀਕਲ ਕਾਲਜ ਦੀ ਮਾਈਕਰੋ ਡਿਪਾਰਟਮੈਂਟ ਦੇ ਕੋਲ ਇੱਕ ਲੈਬ ਵਿੱਚ ਵਾਇਰੋਲੋਜੀ ਲੈਬ ਹੈਗੀ ਹੈ ਉੱਥੇ ਟੈਸਟ ਕੀਤੇ ਜਾਂਦੇ ਨੇ ਸਿਰਫ ਐਚਐਮਬੀਵੀ ਨਹੀਂ ਉੱਥੇ ਸਾਰੇ ਹੀ ਜਿੰਨੇ ਵੀ ਵਾਇਰਸਿਸ ਗਰੁੱਪ ਹੈ ਇਨਫਲੂਐਂਜ਼ਾ A ਇਨਫਲੂਐਂਜ਼ਾ B ਆਰਐਸਵੀ ਤੇ ਕੋਵਿਡ ਤੇ ਐਚਐਮਬੀਵੀ ਸਾਰੇ ਟੈਸਟ ਕੀਤੇ ਜਾਂਦੇ ਨੇ ਉਹਦੇ ਚੋਂ ਇੱਕ ਵਿੱਚ ਦਾ ਐਚਐਮਬੀਵੀ ਟੈਸਟ ਪੋਜ਼ਿਟਿਵ ਆਇਆ ਕਿੰਨਾ ਸਰਦਾ ਬੱਚਾ ਅਪਡੇਟਸ ਹਾਲ ਦੇ ਤੇ ਕੀ ਸਿੰਪਟਮਸ ਕਰਾਇਆ ਜੀ ਨਿਕਲਦੇ ਆਮ ਜਿਹੜੇ ਲੱਛਣ ਨੇ ਫਲੂਜ ਕਿਸੇ ਵਿੱਚ ਵੀ ਆਉਂਦੇ ਨੇ ਕੋਈ વાયરલ નમોનિયા ຊી લંગસ ઇન્વોલ્વમેન્ટ ਹੁੰਦੀ ਹੈ ਤੇ ਬਾਕੀ ਉਹਦੀ ਸਟੇਟਸ ਲਾਜ ਰਿਨ ਹੈਗਾ ਰਿੰਦਾ ਸਵਾਲ ਤੋਂ ਚੌਧਰੀ ਕਾਲ ਲੈ ਸਰ ਇਹ ਵਾਇਰਸ ਦਾ ਇਫੈਕਟ ਕਿੰਨਾ ਹੁੰਦਾ ਜੀ ਬਾਡੀ ਨੂੰ ਔਰ ਇਹ ਕਿ ਬੱਚਿਆਂ ਨੂੰ ਹੁੰਦਾ ਹੈ ਜਾਂ ਕੋਈ ਏਜ ਲਿਮਿਟ ਹੈ ਕੋ ਆਮ ਜਿਹੜੇ ਨਿਮੋਨਿਆ ਕਰਨ ਵਾਲੇ ਜੁਨੇ ਵੀ ਵਾਇਰਸ ਗਰੁੱਪ ਨੇ ਜਾਂ ਬੈਟੀਰੀਆ ਵੀ ਕੁਝ ਕਰਦੇ ਨੇ ਉਸ ਤਰ੍ਹਾਂ ਦੇ ਹੀ ਸੇਮ ਲੱਛਣ ਨੇ ਡਿਸਟ੍ਰਿਕਟ ਕਿ ਬੁਖਾਰ ਆਣਾ ਸਾਹ ਦੀ ਔਖਾਈ ਆਣੀ ਤੇ ਸਾਹ ਤੇਜ਼ੀ ਨਾਲ ਚੱਲਣਾ ਫਸਲੀਆਂ ਦਾ ਮੂਵਮੈਂਟ ਹੋਣੀ ਤੇ ਬੱਚਿਆਂ ਦੇ ਵਿੱਚ ਕਈ ਵਾਰ ਜਿਵੇਂ ਬੇਹੋਸ਼ੀ ਜਾਂ ਫਿਰ ਬੱਚਾ ਖਾਣਾ ਆਪਣੇ ਛੱਡ ਦਿੰਦਾ ਇਹ ਜੀ ਦਿੱਕਤ ਆਉਂਦੀ ਆ ਛੋਟੇ ਵਿੱਚ ਚਕਪਾਸ ਹੋ ਕੇ 5 ਸਾਲ ਤੋਂ ਨੀਚੇ ਇਹ ਦਿੱਕਤ ਇਸ ਲਈ ਵਾਇਰਸ ਇਸ ਨੂੰ ਕਿਵੇਂ ਲੱਗਿਆ ਕੁਝ ਇਸ ਪਤਾ ਲੱਗ ਪਾਇਆ ਕਿ ਇੱਕ ਸਾਦਾ ਬੱਚਾ ਜੀਏ ਕਿਹਦੇ ਤਰ੍ਹਾਂ ਦੇ ਦੇਖੋ ਜਿਹੜਾ ਚੰਪੀ ਵਾਇਰਸ ਕੁਝ ਦਿਨ ਪਹਿਲਾਂ ਨਿਊਜ਼ ਦੇ ਵਿੱਚ ਦੇਖਣ ਚਾਰੇ ਜੀ ਚਾਈਨਾ ਚੋਂ ਤਾਂ ਲੱਗੇ ਸੋ ਇਹ ਉਹੀ ਵਾਇਰਸ ਹੈ ਲੇਕਿਨ ਇਸ ਨੂੰ ਘੋਬਰਾਉਣ ਵਾਲੀ ਗੱਲ ਨਹੀਂ ਹੈ ਕਿਉਂਕਿ ਇਹ ਵਾਇਰਸ ਆਲਰੇਡੀ ਸਰਕੂਲੇਸ਼ਨ 'ਚ ਹੈਗਾ ਕਈ ਸਨਤੋਂ ਵੀ 25 ਸਨਤੋਂ ਇਹ ਡਿਟੈਕਸ਼ਨ हो रही है सो so, इस चीज जो गवर्नमेंट दिया होंगे गाइडलाइंस ने उसके विच इस चीज तो घबराने की कोई गल नहीं है जिम्मे स्वाइन फ्लू के बाकी इनफ्लुएंजा ग्रुप के टाइप ए टाइप बी या फिर स्वाइन फ्लू के केसिस को मैनेज किया जाता है उसी लाइन से इन्हें भी मैनेज किया जाता तो है पंजाब के विच पहला केस है नहीं उस तो, तो पहला भी होर जिले च भी लुधियाना मोहाली ऐसे केस पटियाला भी कितने तक केस पहला ना पहला ही केस है जब भी जो वायरस डिटेक्शन हुई है क्योंकि लैब्स की मतलब जी इनवेस्ट टेस्ट हर ਸਰ ਕੀ ਹਦਾਇਤ ਕਿਵੇਂ ਬੱਚਾ ਬਚਾਇਆ ਜਾ ਸਕਦਾ ਹੈ ਜਿਵੇਂ ਕਿਸੇ ਵੀ ਠੰਡ ਦੇ ਮੌਸਮ 'ਚ ਅਸੀਂ ਵਾਇਰਸ ਤੋਂ ਨਿਮੋਨੀਆ ਤੋਂ ਬਚਾਅ ਕਰਦੇ ਹਾਂ ਉਹੀ ਸਾਰੀਆਂ ਪ੍ਰੀਕਾਸ਼ਨਸ ਬੱਚਿਆਂ ਲਈ ਅਪਲਾਈ ਕਰਨੀਆਂ ਜਿਵੇਂ ਮੌਸਮ ਬਦਲਦਾ ਹੈ ਵਿੱਚ ਬਾਰਿਸ਼ ਆ ਜਾਂਦੀ ਹੈ ਵਿੱਚ ਧੁੱਪ ਪੈ ਜਾਂਦੀ ਹੈ ਤਾਂ ਧੁੱਪ ਚਾਪਾ ਕੱਪੜੇ ਘਟਾ ਦੇਣੇ ਹਨ ਗਰਮੀ ਤੇ ਲੱਗਣ ਲਾਈ ਜਾਂਦੀ ਹੈ ਉਹ ਲekin ਸ਼ਾਮ ਨੂੰ ਰਾਤ ਨੂੰ ਠੰਡਕ ਹੋ ਜਾਂਦੀ ਹੈ ਵਿੱਚ ਬਾਰਿਸ਼ ਪੈ ਰਹੀ ਹੈ ਹਵਾਵਾਂ ਤੇਜ਼ ਠੰਡੀਆਂ ਚੱਲ ਰਹੀਆਂ ਸੋ ਥੋੜੇ ਦਿਨ ਪਰਹੇਜ਼ ਕੀਤਾ ਜਾਵੇ ਥੋੜੇ ਦਿਨ ਆਪਣੇ ਗਰਮ ਕੱਪੜੇ ਪਾ ਕੇ ਰੱਖੇ ਜਾਣ ਬੱਚਿਆਂ ਨੂੰ ਠੰਡ 'ਚ ਇੱਕਦਮ ਬਾਈਕ ਤੇ ਲਿਜਾਣ ਵਾਲੇ ਹਵਾ ਟੋਪੀ ਜਰਬਾ ਪਾ ਕੇ ਰੱਖਿਆ ਜਾਂ ਤੇ ਜਿਹੜਾ ਇਕਦਮ ਨਵਾਂ ਕੇ ਠੰਡਕ ਜਿਹੜਾ ਐਕਸਪੋਜ਼ਰ ਜਿਹੜਾ ਜਿਹੜੇ 5 ਸਾਲ ਤੋਂ ਛੋਟੇ ਬੱਚੇ ਆ ਉਹਨਾਂ ਚ ਖਾਸ ਤੋ ਉਹ ਇੱਕ ਬਜ਼ੁਰਗਾਂ ਦੇ ਵਿੱਚ ਆ ਜਿਹੜੇ 65 ਸਾਲ ਤੋਂ ਉੱਪਰ ਦੇ ਬਜ਼ੁਰਗ ਨੇ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਸਰ ਇਹਦੇ ਮਾਪੇ ਪਿਤਾ ਨੂੰ ਵੀ ਟੈਸਟ ਵਗੈਰਾ ਹੋਏ ਨਹੀਂ ਇਹਦੇ ਵਿੱਚ ਗਾਈਡਲਾਈਨਸ ਕਹਿੰਦੀ ਹੈ ਕਿ ਜਿਹੜੇ ਤਾਂ ਲੱਛਣ ਆਣਗੇ ਔਰ ਇਸ ਤਰ੍ਹਾਂ ਦੀ ਸਾਥ ਦੀਆਂ ਦਿੱਕਤਾਂ ਉਹ ਵੀ ਆਉਂਦੀ ਹੈ ਫਿਰ ਟੈਸਟ ਕਰਨਾ ਬੰਦਾ ਨਾਲ ਆਦਰਵਾਇਜ਼ ਜੇ ਪੋਜ਼ਿਟਿਵ ਬਣਦਾ ਤਾਂ ਸੈਪਰੇਟ ਹਾਂ ਆਈਸੋਲੇਸ਼ਨ ਮੈਂਟੇਨ ਕੀਤੀ ਜਾਂਦੀ ਹੈ ਸੇਮ ਲਾਈਕ ਜਿਵੇਂ ਸਾਈਨਫਲੂ ਦੇ کیسਸ ਕੀਤੀ ਜਾਂਦੀ ਹੈ ਇਸ ਸਮੇਂ ਇੱਥੇ ਵੀ ਕਰਵਾਇਆ ਜਾ ਰਿਹਾ ਹੈ ਠੀਕ ਹੈ